ਏ ਬਿੱਟੂ।
ਫਿਰ ਉਹ ਅਰਵਿੰਦ ਵੀ ਆਇਆ ਹੋਣਾ ਕੋਈ ਖਿਆਲ ਨਹੀਂ।
ਜੀ ਸਭ ਥਾਈਂ ਦੀ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਤੇਰਾ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਗ ਕਿਰਨ ਡਿਠੀ ਮੇ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪੜੀਆਂ ਲਹਾਈਆਂ ਚਰਖੀਆਂ ਤੇ ਚੜ੍ਹੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹੱਥ ਚਨਾਂ ਦੀ ਕਮਾਈ ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਵਿੱਚ ਮੈਂ ਸਰਬੱਤ ਖਾਲਸਾ ਜੀ ਕੀ ਚਿਤ ਆਵੀ ਚਿਤ ਆਵ ਤਹਾਂ ਤਹਾਂ ਐਸੇ ਆ ਰਹੇ।
ਸਰ ਦੇਖਣਾ ਸਰ, ਮਾੜਾ ਜਿਹਾ ਇੱਧਰ ਦੇਖਣਾ ਸਰ ਪਲੀਜ਼।
ਹਲਕਾ। ਚਲੋ ਜਾਕਾ।
कंधे साथ है डाउन खाली कर है। कंधे साथ है डाउन खाली कर। चलो जाके कर। कंधे साथ है डाउन खाली कर।
ਇਹ ਮੇਰਾ ਲੜਕਾ ਬਲਜਿੰਦਰ ਸਿੰਘ ਸੀ। ਇਹ ਬੀਐਸਐਫ ਸਰਵਿਸ ਕਰਦਾ ਸੀ। ਇਹਦੀ ਵੈਸਟ ਬੰਗਾਲ ਡਿਊਟੀ ਸੀ ਔਰ ਉੱਥੇ ਡਿਊਟੀ ਦੇ ਦੌਰਾਨ ਇਹਦਾ ਬੁਖਾਰ ਚੜ੍ਹਨ ਨਾਲ ਤੇ ਲੀਵਰ ਡੈੱਡ ਹੋਣ ਨਾਲ ਮੌਤ ਹੋਈ ਹੈ। ਬਾਕੀ ਅਹ, इनको सम्मान दिया गया, सरकारी सम्मान बी एस एफ का ਸੀ, ਉਸੇ ਵੀ ਧੰਨਵਾਦੀ ਹਾਂ।
ਤੇ ਸਰ, ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਇਹਨਾਂ ਦੇ ਹੁਣ?
परिवार के पीछे इसका माता पिता है, भाई है, बेटे हैं, भतीजे हैं।
ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ?
ਲਾਸਟ ਤੇਈ ਤਰੀਕ ਰਾਤ ਤਕਰੀਬਨ ਨੌ ਵੱਜ ਕੇ ਪੰਦਰਾਂ ਮਿੰਟ ਦੀ।
ਕੀ ਫਿਰ ਤੁਹਾਡੇ ਕੀ ਗੱਲਾਂ ਬਾਤਾਂ ਕੀਤੀਆਂ ਉਦੋਂ ਇਹਨਾਂ?
ਮੇਰੇ ਨਾਲ ਇੱਕੋ ਗੱਲ ਵਾ, ਮੈਂ ਠੀਕ ਠਾਕ ਹਾਂ, ਕੋਈ ਫਿਕਰ ਨਹੀਂ ਕਰਦਾ।
ਹਾਂਜੀ।
ਮੇਰੇ ਬਾਪੂ ਜੀ ਹੈੱਡ ਕਾਂਸਟੇਬਲ ਸੀ, ਵੈਸਟ ਬੰਗਾਲ ਰਾਏਗੰਜ ਉਹਨਾਂ ਦੀ ਡਿਊਟੀ ਸੀ। ਉਹਨਾਂ ਵੀਹ ਪੱਚੀ ਸਾਲ ਆਪਣੇ ਦੇਸ਼ ਦੀ ਕੀਤੀ ਹੈ, ਸੁਰੱਖਿਆ ਕੀਤੀ ਹੈ। ਉਹ ਜਦੋਂ ਪੂਰੇ ਹੋਏ ਨੇ, ਉਦੋਂ ਵੀ ਉਹ ਨੌਕਰੀ 'ਤੇ ਸੀ। ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਅਤੇ ਮੈਨੂੰ ਮੈਂ ਜਿੰਨੀ ਛੇਤੀ ਹੋ ਸਕਿਆ ਮੈਂ ਉਹ ਆਇਆ।
ਬਾਹਰ।
ਬਾਹਰ ਸੀ ਮੈਂ, ਵਿਦੇਸ਼ ਮੈਂ ਕੈਨੇਡਾ ਰਹਿੰਦਾ। ਮੈਂ ਹੁਣੇ ਆਇਆ ਅਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋਰਿਆ। ਮੈਂ ਸਾਨੂੰ ਮਾਣ ਹੈ ਆਪਣੇ ਬਾਪੂ ਜੀ 'ਤੇ।
ਤੁਹਾਨੂੰ ਕਦੋਂ ਤੁਹਾਨੂੰ ਤੁਹਾਨੂੰ ਕਾਲ ਕਦੋਂ ਗਈ ਸੀ ਵੀ ਬਾਪੂ ਦੇ ਇਸ ਤਰ੍ਹਾਂ ਹੋ ਗਏ ਨੇ?
ਮੈਂ
ਸਤਾਈ ਤਰੀਕ ਨੂੰ ਨੌ ਵਜੇ,
ਹੋ ਜੇ ਮੈਨੂੰ ਪਤਾ ਚੱਲ ਗਿਆ ਸੀ ਬਾਪੂ ਜੀ ਪੂਰੇ ਹੋ ਗਏ, ਪਰ ਕੁਝ ਕਾਰਨਾਂ ਕਰਕੇ ਮੈਂ ਉਸੇ ਵੇਲੇ ਆ ਨਹੀਂ ਸਕਿਆ।
ਤੁਹਾਡੀ ਲਾਸਟ ਗੱਲ ਫਿਰ ਕੀ ਹੋਈ ਸੀ? ਲਾਸਟ ਗੱਲ ਕਦੋਂ ਹੋਈ ਸੀ, ਕਿੰਨੀ ਤਰੀਕ ਨੂੰ?
ਦਸ ਕੁ ਦਿਨ ਪਹਿਲਾਂ ਹੋਈ,
ਲਾਸਟ ਗੱਲ ਮੇਰੀ ਬਾਪੂ ਜੀ ਨਾਲ ਹੋਈ ਸੀ ਕੰਮ ਕਾਰ ਦੀ।
ਦਸ ਦਸ ਕੁ ਦਿਨ।
ਮੈਨੂੰ ਕਹਿੰਦੇ ਸੀ ਵੀ ਕੰਮ ਕਾਰ ਸ਼ੇਰਾ ਧਿਆਨ ਨਾਲ ਆਪਣਾ ਕਰੀ, ਟੌਰ ਨਾਲ ਜਿਉਣਾ ਜਿੱਦਾਂ ਮੈਂ ਰਿਹਾ। ਬਸ ਇਹ ਗੱਲ ਹੋਈ ਸੀ।
ਪਿੰਡ ਉਦੋਵਾਲੀ ਦਾ ਜਿਹੜਾ ਬੀਐਸਐਫ ਚ ਬਲਜਿੰਦਰ ਸਿੰਘ ਨਾਂ ਦਾ ਫੌਜੀ ਜਵਾਨ ਸੀਗਾ, ਉਹਦੀ ਡਿਊਟੀ ਦੌਰਾਨ ਮੌਤ ਹੋ ਗਈ ਆ। ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਪਿੰਡ ਪਹੁੰਚੀ ਆ। ਬੜਾ ਸੋਗਮਈ ਮਾਹੌਲ ਆ ਸਾਰੇ ਪਿੰਡ 'ਚ। ਕਿਸੇ ਨੌਜਵਾਨ ਦੀ ਇਸ ਤਰ੍ਹਾਂ ਡਿਊਟੀ ਦੌਰਾਨ ਮੌਤ ਹੋਣੀ ਅਚਨਚੇਤ। ਅੱਜ ਸੰਸਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਤੇ ਮੈਨੂੰ ਉਮੀਦ ਹੈ ਕਿ ਪਰਿਵਾਰ ਦਾ ਜ਼ਰੂਰ, ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜ਼ਰੂਰ ਵੰਡਾਇਆ ਜਾਂਦਾ। ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੇ ਮੌਕੇ ਤੇ ਆਇਆ।